ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala ਤੇ ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਹਰਮਨ ਪਿਆਰੇ tractor Swaraj ਦੀ, ਕਿਉਂਕਿ ਮੈਨੂੰ ਬਹੁਤ ਲੋਕ ਪੁੱਠਾ ਸਿੱਧਾ ਵੀ ਬੋਲ ਰਹੇ ਸੀ ਬਈ ਤੂੰ Sawraj ਤੇ ਲੱਗਦਾ। ਬਈ ਜਿਹੜੀ ਗੱਲ ਸੱਚ ਹੁੰਦੀ ਆ ਆਪਾਂ ਉਹ ਦੱਸਦੇ ਹਾਂ। ਅੱਜ ਆਪਾਂ Sawraj tractor ਦੀ ਪੂਰੀ ਕੁੰਡਲੀ ਖੋਲ ਦਿੰਨੇ ਆਗੇ, ਕਦੋਂ ਇਹ ਲਾਂਚ ਹੋਈ ਸੀ, ਕਿਹਨੇ ਲਾਂਚ ਕੀਤੀ ਸੀ ਤੇ ਇਹ ਸਰਕਾਰੀ ਕੰਪਨੀ ਸੀ, ਇਹ ਪੰਜਾਬ ਸਰਕਾਰ ਦੇ tractor ਸੀਗੇ ਜਿਹੜੇ Sawraj, ਤੇ ਇਹ ਕਿਵੇਂ ਵਿਕੀ, ਕਦੋਂ ਇਹਨਾਂ 'ਚ ਕਿਰਲੋਸਕਰ ਦੇ ਇੰਜਣ ਆਉਣ ਲੱਗੇ, ਇਹ ਸਾਰੀ ਗੱਲਬਾਤ ਕਰਦੇ ਹਾਂ। ਗੱਲਬਾਤ ਥੋੜ੍ਹੀ ਲੰਬੀ ਹੈ, ਤਾਂ ਕਰਕੇ ਆਪਾਂ ਪਹਿਲਾਂ ਰਾਈਟ ਡਾਊਨ ਕੀਤਾ ਹੈਗਾ ਨਾ ਕਿ ਆਪਣੇ ਤੋਂ ਕੋਈ ਗਲਤੀ ਨਾ ਹੋਵੇ। ਆਪਾਂ ਕੱਲੀ ਕੱਲੀ ਗੱਲ ਕਰਦੇ ਹਾਂ ਕਿਉਂਕਿ ਬਹੁਤ ਮਿਹਨਤ ਲੱਗਦੀ ਯਾਰ ਵੀਡੀਓ ਬਣਾਉਣ ਤੇ। ਤੇ ਸਾਰਿਆਂ ਤੋਂ ਪਹਿਲਾਂ ਜਿਹੜੀ Sawraj company ਆ, ਉਹਤੇ ਲਿਖਿਆ ਹੁੰਦਾ ਸਿੰਸ ਉੱਨੀ ਸੌ ਚੁਹੱਤਰ। ਉੱਨੀ ਸੌ ਚੁਹੱਤਰ ਤਾਂ ਲਿਖਿਆ ਹੁੰਦਾ ਜਿਹੜਾ ਕਿ ਇਹਨਾਂ ਦਾ ਪ੍ਰੋਗਰੈਸ ਦਾ ਟਾਈਮ ਸੀਗਾ, ਜਦੋਂ ਇਹਨਾਂ ਨੇ ਪੂਰੀ ਤਰੱਕੀ ਕਰਨ ਲੱਗ ਗਏ ਸੀਗੇ, ਉਹ ਸੀ ਉੱਨੀ ਸੌ ਚੁਹੱਤਰ। ਇਹ ਕੰਪਨੀ ਬਹੁਤ ਸਾਰੇ ਟਾਈਮ ਪਹਿਲਾਂ ਬਣ ਚੁੱਕੀ ਸੀ ਉੱਨੀ ਸੌ ਪੈਂਹਠ ਦੇ ਵਿੱਚ, ਜਿਹੜਾ ਕਿ ਮਨਮੋਹਨ ਸੂਰੀ ਨਾਮ ਦਾ ਇੱਕ ਬੰਦਾ ਸੀਗਾ, ਜਿਹੜਾ ਕਿ C M E R I 'ਚ ਕੰਮ ਕਰਦਾ ਸੀ, ਸੈਂਟਰਲ ਮਿਸ਼ਨ, ਮਤਲਬ ਇਹੋ ਜਿਹਾ ਇੱਕ ਸੰਸਥਾ ਸੀ ਜਿਹੜੀ ਕਿ ਇੰਜਣਾਂ ਦੇ ਰਿਲੇਟਡ ਮਕੈਨੀਕਲ ਟੈਕਨੀਕਲ ਚੀਜ਼ਾਂ ਦੇਖਦੀ ਸੀ, ਉੱਥੇ ਉਹ ਬੰਦਾ ਕੰਮ ਕਰਦਾ ਸੀਗਾ। ਅਤੇ ਉਸਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਕਿ ਯਾਰ ਉਹਨੂੰ ਮਤਲਬ ਪੁਆਇੰਟ ਕੀਤਾ ਗਿਆ ਕਿ Sawraj tractor ਦੇ ਵਿੱਚ, ਅਤੇ ਉਹਨੇ ਸਾਰਿਆਂ ਤੋਂ ਪਹਿਲਾਂ ਤਿੰਨ ਪ੍ਰੋਜੈਕਟ 'ਤੇ ਕੰਮ ਸ਼ੁਰੂ ਕੀਤਾ ਸੀ ਕਿ ਜਿਹੜੇ ਉਦੋਂ ਏਅਰ ਕੂਲਡ ਇੰਜਨ ਆਉਂਦੇ ਹੁੰਦੇ ਸੀ, ਏਅਰ ਕੂਲਡ ਇੰਜਨ 'ਤੇ ਕੰਮ ਕੀਤਾ ਉਹਨੇ ਯਾਰ, ਪੂਰਾ ਮਿਹਨਤ ਕੀਤੀ, ਪੂਰੇ ਤਕੜੇ ਇੰਜਨ ਬਣਾਏ। ਇੱਥੋਂ ਤੱਕ ਕਿ ਉਹਨੇ ਯਾਰ ਇੰਜਨ ਇਹੋ ਜਿਹੇ ਬਣਾਏ ਕਿ ਜਿਹੜੇ ਦਸ ਤੋਂ ਤੀਹ ਪਰਸੈਂਟ ਓਵਰਲੋਡ, ਮੰਨ ਕੇ ਚੱਲੋ ਜੇ ਮੈਂ ਪੰਜਾਹ ਸੌ ਕਿੱਲੋ ਵਜਨ ਚੱਕਦਾ ਤਾਂ ਮੇਰੇ 'ਤੇ ਤੀਹ ਇੱਕ ਸੌ ਤੀਹ ਕਿੱਲੋ ਵਜਨ ਪਾਇਆ ਜਾਵੇ ਤਾਂ ਉਹ ਹੁੰਦਾ ਤੀਹ ਪਰਸੈਂਟ ਓਵਰਲੋਡ। ਪੂਰੇ ਮਤਲਬ ਗਰਮ ਵੈਦਰ ਦੇ ਵਿੱਚ ਮੰਨ ਕੇ ਚੱਲੋ ਯਾਰ ਕੋਈ ਗਰਮੀਆਂ ਦੇ ਵਿੱਚ ਪੂਰਾ ਗਰਮੀ ਹੈਗੀ, ਉਦੋਂ ਵੀ ਉਹ ਇੰਜਣਾਂ ਨਾਲ ਫੁੱਲ ਫੁੱਲ ਧੱਕੇ ਦੇ ਉਹਨੇ ਬਣਾਇਆ ਅਤੇ ਉਹ ਇੰਜਣ ਬਹੁਤ ਕਾਮਯਾਬ ਹੋਏ ਉਹ। ਪਰ ਉਹਦੇ ਕਾਮਯਾਬੀ ਨਹੀਂ ਸੀ, ਕਿਉਂਕਿ ਕਾਮਯਾਬੀ ਇਸ ਕਰਕੇ ਨਹੀਂ ਸੀ, ਜਿਹੜੀ ਹਿੰਦੁਸਤਾਨ tractor ਲਿਮਟਿਡ ਸੀ ਉਦੋਂ ਉਹ ਕੰਪਨੀ ਸੀ, ਜੇਟਰ ਲੋ tractor ਲਾਂਚ ਹੋਏ, ਜਿਹੜੀ ਕਿ ਜੀਟਰ ਸੀਗੇ, ਜੈਟਰ ਵੀ ਕਹਿ ਦਿੰਦੇ ਆਪਾਂ ਨੂੰ, ਉਹ ਬਹੁਤ ਹੀ ਯਾਰ ਐਡਵਾਂਸ ਲੈਵਲ ਦੇ tractor ਸੀ, ਉਸ ਟਾਈਮ ਦੇ ਐਡਵਾਂਸ ਲੈਵਲ ਦੇ tractor ਸੀਗੇ। ਤੁਸੀਂ ਅੱਜ ਵੀ ਗੱਲਾਂ ਸੁਣਦੇ ਹੁੰਦੇ ਹੋ ਹੈ ਨਾ ਯਾਰ ਅਜੇ ਕਿ ਜੈਟਰ ਬਾਈ ਉਦੋਂ ਆਹ ਤਕਨੀਕ ਜੈਟਰ ਨੇ ਆਹ ਦੇਤੀ ਸੀ, ਆਹ ਦੇਤੀ ਸੀਗੀ। ਤਾਂ ਕਰਕੇ Sawraj ਜਿਹੜਾ ਸੀਗਾ ਉੱਥੇ ਉਹਨਾਂ ਨੇ ਇਹ ਪ੍ਰੋਜੈਕਟ ਸੀ ਜਿਹੜਾ ਬੰਦ ਕਰਤਾ, ਸਿਰਫ ਇਹ jatt tractor ਕਰਕੇ ਨਹੀਂ, ਸ਼ਾਇਦ ਇਹਦਾ ਕੋਈ ਰੁੱਖ ਹੋਰ ਹੋਣਾ ਸੀ, ਇਹ ਕੰਪਨੀ ਕੋਈ ਹੋਰ ਆਉਣ ਕਰਨੀ ਸੀ, ਇਹਦਾ ਕੋਈ ਹੋਰ ਸਟਰਕਚਰ ਹੋਣਾ ਸੀ, ਡਿਜ਼ਾਈਨ ਹੋਣਾ ਸੀਗਾ। ਅਤੇ ਉਸ ਤੋਂ ਬਾਅਦ ਉੱਨੀ ਸੌ ਉਣਹੱਤਰ 'ਚ ਜਦੋਂ ਇਹ ਕੰਮ ਸਾਰਾ ਪ੍ਰੋਜੈਕਟ ਉਹਨਾਂ ਨੇ ਬੰਦ ਕਰਤਾ ਸੀਗਾ। ਪਰ ਜਿਹੜੀ ਇੱਕ ਗੱਲ ਸੀ, ਪੰਜਾਬ ਕ Sawraj ਕਦੇ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਪੰਜਾਬ ਨੇ ਮਾਤ ਪਾਈ ਹੈ। ਸਾਰਿਆਂ ਤੋਂ ਵਧੀਆ ਚੰਗੀ ਸੇਲ, ਸਾਰਿਆਂ ਤੋਂ ਵੱਧ ਸਪੋਰਟ ਇਹਨੂੰ ਪੰਜਾਬ ਨੇ ਕੀਤੀ ਸੀ, ਪੰਜਾਬ ਸਟੇਟ ਨੇ ਕੀਤੀ ਸੀਗੀ, ਕਿਉਂਕਿ ਇਹ ਜਿਹੜੀ ਕੰਪਨੀ ਸੀ ਇਸ ਤੋਂ ਬਾਅਦ ਪੰਜਾਬ ਸਟੇਟ ਲਿਮਟਿਡ ਕੋਲੇ ਵਗ ਗਈ ਸੀ, ਪੰਜਾਬ tractor ਲਿਮਟਿਡ ਜਿਹੜੀ ਕਿ ਸਰਕਾਰ ਓਨ ਕਰਦੀ ਸੀ। ਤੁਸੀਂ ਸੁਣਿਆ ਨਹੀਂ ਹੋਣਾ ਕਿ ਯਾਰ ਸਰਕਾਰੀ tractor, ਇਹ ਸੱਚੀਓ ਸਰਕਾਰੀ tractor ਹੁੰਦੇ ਸੀ। ਪੰਜਾਬ tractor ਲਿਮਟਿਡ ਕੋਲੇ ਇਹ ਕੰਪਨੀ ਵਗ ਗਈ ਸੀ। ਉਹਨਾਂ ਨੇ ਥੋੜ੍ਹੇ ਸੁਧਾਰ ਕੀਤੇ, ਫਿਰ ਉਹਨਾਂ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਆਪਦਾ ਪਹਿਲਾ tractor ਲਾਂਚ ਕੀਤਾ, ਜਿਹੜਾ ਕਿ Sawraj ਅੱਠ ਸੌ ਪਚਵੰਜਾ ਨਹੀਂ ਸੀ, ਸੱਤ ਸੌ ਚੁਤਾਲੀ ਵੀ ਨਹੀਂ ਸੀ, ਸੱਤ ਸੌ ਪੈਂਤੀ ਜਾਂ ਸੱਤ ਸੌ ਚੌਵੀ, ਇਹਨਾਂ 'ਚ ਕੋਈ ਵੀ ਨਹੀਂ ਸੀ। ਉਹ ਨਾਮ ਸੀ ਉਸਦਾ Sawraj ਸਰਤਾਜ।
ਨਾਮ ਕੋਈ ਵੱਖਰਾ ਜਿਹਾ ਸੀਗਾ Sawraj ਸਰਤਾਜ, ਜਿਹੜਾ ਕਿ Sawraj tractors ਦਾ ਪਹਿਲਾ tractor ਹੁੰਦਾ ਸੀਗਾ, ਉੱਨੀ ਸੌ ਤਿਹੱਤਰ ਦੇ ਵਿੱਚ ਲਾਂਚ ਹੋਇਆ। ਉਸ ਤੋਂ ਬਾਅਦ Sawraj ਕੰਪਨੀ ਨੇ ਆਪਦੀ ਸਰਕਾਰ ਨੇ, ਚਲੋ ਐਂ ਕਹਿ ਲਓ ਸਰਕਾਰੀ ਕੰਪਨੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਸੱਤ ਸੌ ਚੌਵੀ ਲਾਂਚ ਕੀਤਾ ਵਿਸਾਖੀ ਵਾਲੇ ਦਿਨ ਤੇਰ੍ਹਾਂ ਅਪ੍ਰੈਲ ਉੱਨੀ ਸੌ ਚੁਹੱਤਰ, ਕਿਉਂਕਿ ਪੰਜਾਬ ਦੇ ਵਿੱਚ ਵਿਸਾਖੀ ਇੱਕ ਬਹੁਤ ਹੀ ਚੰਗਾ ਤਿਉਹਾਰ ਮੰਨਿਆ ਜਾਂਦਾ, ਇੱਕ ਨਵਾਂ ਸਾਲ ਸਟਾਰਟ ਹੁੰਦਾ ਲੋਕਾਂ ਦਾ ਨਾ। ਅਤੇ ਉੱਨੀ ਸੌ ਚੁਹੱਤਰ ਦੇ ਵਿੱਚ ਇਹਨਾਂ ਨੇ ਇਹ ਲਾਂਚ ਕਰਤਾ, ਤਾਂ ਹੀ ਇਹਦੇ ਉੱਤੇ ਲਿਖਿਆ ਹੁੰਦਾ ਸਿੰਸ ਉੱਨੀ ਸੌ ਚੁਹੱਤਰ। ਕੰਪਨੀ ਬਹੁਤ ਟਾਈਮ ਪਹਿਲਾਂ ਦੀ ਸੀ ਇਹ। ਸੱਤ ਸੌ ਪੈਂਤੀ ਵੀ ਫਿਰ ਇਹਨਾਂ ਨੇ ਲਾਂਚ ਕੀਤਾ ਸੀ ਉੱਨੀ ਸੌ ਪਚੱਤਰ ਦੇ ਵਿੱਚ। ਫਿਰ ਇਹਨਾਂ ਨੇ ਇੱਕ ਸੱਤ ਸੌ ਵੀਹ ਲਾਂਚ ਕੀਤਾ ਉੱਨੀ ਸੌ ਅਠੱਤਰ ਦੇ ਵਿੱਚ। ਫਿਰ ਇਹਨਾਂ ਨੇ ਥੋੜ੍ਹੇ ਜਿਹੇ ਯਾਰ ਟਰੈਕਟਰਾਂ ਨੂੰ ਛੱਡ ਕੇ ਥੋੜ੍ਹੇ ਹੋਰ ਉੱਤੇ ਆਉਣਾ ਚਾਹਿਆ। ਸਰਕਾਰ ਵੀ ਸੋਚਦੀ ਹੋਊਗੀ, ਉਹਨਾਂ ਦੇ ਮੈਨੇਜਮੈਂਟ ਟੀਮ ਸੋਚਦੀ ਹੋਊ, ਯਾਰ ਇਕੱਲੇ ਆਪਾਂ ਟਰੈਕਟਰਾਂ ਤੱਕ ਹੀ ਸੀਮਿਤ ਕਿਉਂ ਰਹੀਏ, ਆਪਾਂ ਕੁਛ ਹੋਰ ਨਾ ਕਰੀਏ। ਤਾਂ ਉਹਨਾਂ ਨੇ ਇੱਕ ਹਾਰਵੈਸਟਰ ਲਾਂਚ ਕੀਤੀ Sawraj ਇਕਿਆਸੀ ਸੌ, ਉੱਨੀ ਸੌ ਅੱਸੀ ਦੇ ਵਿੱਚ ਇਹ ਇਹਨਾਂ ਨੇ ਮਸ਼ੀਨ ਲਾਂਚ ਕੀਤੀ ਸੀ। ਜ਼ਿਆਦਾ ਪ੍ਰੋਗਰੈਸ ਨਹੀਂ ਮਿਲੀ ਕਿਉਂਕਿ ਬਹੁਤ ਹਜੇ ਥੋੜ੍ਹਾ ਟਾਈਮ ਹੋਇਆ ਸੀ, ਪੰਜ ਛੇ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਗਰੈਸ ਕਰਨੀ ਔਖੀ ਹੈ, ਕਿਉਂਕਿ ਮੈਨੇਜਮੈਂਟ ਬਹੁਤ ਔਖੀ ਹੁੰਦੀ ਹੈ ਚੀਜ਼ਾਂ ਦੀ। ਅਤੇ ਫਿਰ ਇੱਕ tractor ਲਾਂਚ ਹੋਇਆ ਜਿਹੜਾ ਕਿ ਅੱਜ ਤੱਕ ਨਹੀਂ ਡਿੱਗਿਆ। ਉੱਨੀ ਸੌ ਤਰਾਸੀ ਦੇ ਵਿੱਚ Sawraj ਨੇ ਆਪਦਾ tractor ਲਾਂਚ ਕੀਤਾ ਅੱਠ ਸੌ ਪਚਵੰਜਾ ਐਫ ਈ। ਐਫ ਈ ਦੀ ਵੀ ਤੁਹਾਨੂੰ ਫੁੱਲ ਫਾਰਮ ਦੱਸਾਂਗੇ ਨਾ, ਐਫ ਈ ਦਾ ਕੀ ਸਟੈਂਡ ਕਰਦੀ ਸੀ, ਇਹ ਚੀਜ਼ ਤੁਹਾਨੂੰ ਦੱਸਾਂਗੇ। ਉੱਨੀ ਸੌ ਛਿਆਸੀ ਦੇ ਵਿੱਚ ਇੱਕ Sawraj ਕੰਪਨੀ ਦੇ ਵਿੱਚ ਬਿਲਕੁਲ ਹੀ ਹਲਚਲ ਹੋ ਗਈ ਸੀਗੀ, ਏ ਟੂ ਜ਼ੈਡ ਸਿਸਟਮ ਹੱਲ ਗਿਆ ਸੀਗਾ। ਉਹਨਾਂ ਨੇ ਜਿਹੜੇ ਇੰਜਣ Sawraj ਦੇ ਇੰਜਣ ਸੀ, ਤੁਸੀਂ ਬਹੁਤ ਘੱਟ ਦੇਖੇ ਹੋਣਗੇ Sawraj ਦੇ ਇੰਜਣ, ਕਿਉਂਕਿ ਉੱਨੀ ਸੌ ਛਿਆਸੀ ਤੋਂ ਬਾਅਦ Sawraj ਦੇ ਵਿੱਚ Sawraj ਦਾ ਇੰਜਣ ਹੀ ਨਹੀਂ ਆਇਆ। ਇਹਦਾ ਬਹੁਤ ਵੱਡਾ ਕਾਰਨ ਆ Sawraj ਦਾ ਇੰਜਣ ਨਾ ਆਉਣ ਕਰਕੇ, ਕਿਉਂਕਿ ਉਹਨਾਂ ਨੇ ਕਿਰਲੋਸਕਰ ਨਾਲ ਹੱਥ ਮਿਲਾ ਲਈ ਸੀ, ਟੋਇਟਾ ਕਿਰਲੋਸਕਰ, ਜਿਹੜੀ ਕਿ ਬਹੁਤ ਹੀ ਮਸ਼ਹੂਰ ਕੰਪਨੀ ਹੈਗੀ। ਅਤੇ ਜਦੋਂ ਲੋਕਾਂ ਨੂੰ ਲੱਗਿਆ ਕਿ ਉੱਨੀ ਸੌ ਛਿਆਸੀ ਦੇ ਵਿੱਚ ਇਹ ਕੀ ਸਿਸਟਮ ਹੋ ਗਿਆ, ਪਰ ਇਹਦਾ ਅੰਜਾਮ ਨਹੀਂ ਪਤਾ ਸੀ ਕਿ ਇਹਦਾ ਅੰਜਾਮ ਕੀ ਹੋਊਗਾ। ਇਹਦਾ ਅੰਜਾਮ ਬਹੁਤ ਚੰਗਾ ਨਿਕਲਿਆ। ਤੁਸੀਂ ਦੇਖੋ, ਇਹੋ ਜਿਹੀ ਮੋਡੀਫਿਕੇਸ਼ਨ ਆਈ ਇੰਜਣ ਦੇ ਵਿੱਚ ਕਿਰਲੋਸਕਰ ਦੀ ਕਿ ਜਿਹੜਾ ਵੀ Sawraj ਦਾ ਬੈਕਅਪ ਟਾਰਕ ਬੈਕਅਪ ਟਾਰਕ ਦੇ ਵਿੱਚ ਅੱਗ ਲਾਤੀ। ਇੱਕ ਮੈਂ ਤੁਹਾਨੂੰ ਹੋਰ ਖਾਸ ਗੱਲ ਦੱਸਦਾ, ਟੋਇਟਾ ਟੋਇਟਾ ਕਿਰਲੋਸਕਰ ਦਾ ਇੰਜਣ ਆ, ਭਾਵੇਂ ਗੱਡੀ ਦੇ ਵਿੱਚ ਆ ਭਾਵੇਂ tractor ਦੇ ਵਿੱਚ ਆ, ਬੈਕਅਪ ਟਾਰਕ ਉਹਨਾਂ ਦਾ ਤੁਸੀਂ ਐਂ ਲਾ ਲਓ ਕੁਦਰਤੀ ਗੁਣ ਆ, ਕੁਦਰਤੀ ਤਾਂ ਨਹੀਂ ਕਹਿ ਸਕਦੇ, ਇੱਕ ਗੁਣ ਆ ਉਹਨਾਂ ਦੇ ਵਿੱਚ ਬੈਕਅਪ ਟਾਰਕ। ਇੰਜਣ ਨਹੀਂ ਉਹਨਾਂ ਦੇ ਦਬਦੇ ਛੇਤੀ ਕਿਰਲੋਸਕਰ ਦੇ। ਇਹ ਇੱਕ ਡਿਜ਼ਾਈਨ ਕਹਿ ਲਓ, ਇੱਕ ਸਟਰਕਚਰ ਕਹਿ ਲਓ, ਇੱਕ ਆਰ ਐਨ ਡੀ ਕਹਿ ਦਿਓ ਕੰਪਨੀ ਦੀ। ਉੱਨੀ ਸੌ ਛਿਆਸੀ ਤੋਂ ਬਾਅਦ ਇਹਨਾਂ ਨੇ ਫਿਰ ਆਪਣੇ ਕਿਰਲੋਸਕਰ ਦੇ ਇੰਜਣ ਨਾਲ ਕੁਛ ਕੁ ਹੋਰ tractor ਲਾਂਚ ਕੀਤੇ। ਪੰਜਾਬ tractor ਲਿਮਟਿਡ ਨੇ ਕੁਛ ਕੁ tractor ਲਾਂਚ ਕੀਤੇ, ਸੱਤ ਸੌ ਤੇਤੀ ਐਫ ਈ ਅਤੇ ਸੱਤ ਸੌ ਚੁਤਾਲੀ। ਉੱਨੀ ਸੌ ਨੜਿਨਵੇਂ ਦੇ ਵਿੱਚ ਇਹਨਾਂ ਨੇ ਇਹ ਦੋ tractor ਹੋਰ ਲਾਂਚ ਕੀਤੇ। ਧੜਾ ਧੜ ਲਾਂਚ ਕਰਦੀ ਗਈ ਕੰਪਨੀ, ਪਰ ਇਹਦਾ ਇੱਕ ਬਹੁਤ ਵੱਡਾ ਡਾਊਨਫਾਲ ਵੀ ਸੀ। ਐਨੇ tractor ਲਾਂਚ ਕਰਤੇ, ਤੁਸੀਂ ਹਿਸਾਬ ਲਾਓ ਘੱਟੋ ਘੱਟ ਪੰਜ ਤੋਂ ਅੱਠ tractor ਇਹਨਾਂ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਲਾਂਚ ਕਰਤੇ।
ਤੇ ਕੋਈ ਬੰਦ ਹੋ ਗਿਆ ਸੀਗਾ, ਕੋਈ ਚੱਲੀ ਜਾਂਦਾ ਹੈਗਾ। ਇਹਨਾਂ ਨੇ ਬੈਕਅਪ ਸੌਰੀ ਬੈਕ ਐਂਡ ਤੇ ਕੋਈ ਵਰਕ ਨਹੀਂ ਕੀਤਾ ਕਿ ਉਹ tractor ਦਾ ਕੀ ਰਿਸਪੌਂਸ ਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਨੌ ਸੌ ਉਣੰਜਾ ਤੇ ਇੱਕ ਅੱਠ ਸੌ ਤਰਤਾਲੀ ਦੋ ਹਜ਼ਾਰ ਚਾਰ ਦੇ ਵਿੱਚ ਲਾਂਚ ਕੀਤਾ, ਜਿਹੜੀ ਕਿ ਬਹੁਤ ਹੀ ਮਾਈਨਰ ਜੇ ਅਪਡੇਟਸ ਨੂੰ ਲੈ ਕੇ ਇਹ ਅਪ ਕਰ ਰਹੇ ਸੀਗੇ, ਤੇ ਇੱਥੋਂ ਕੰਪਨੀ ਦਾ ਥੋੜ੍ਹਾ ਥੋੜ੍ਹਾ ਡਾਊਨਫਾਲ ਸ਼ੁਰੂ ਹੋਣ ਲੱਗਿਆ ਤੇ ਇਹਨਾਂ ਨੇ ਇੱਕ ਵੱਡੀ ਐਚ ਪੀ ਕੈਟਾਗਰੀ ਦੇ ਵਿੱਚ ਪੈਰ ਧਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਸੋਚਿਆ ਪੰਜਾਹ, ਪਚਵੰਜਾ, ਸੱਠ ਐਚ ਪੀ ਤੱਕ ਤਾਂ ਅੱਜ ਆਪਾਂ ਕੰਮ ਕਰ ਹੀ ਰਹੇ, ਕਿਉਂ ਨਾ ਇਹਦੇ ਉੱਤੇ ਜਾਇਆ ਜਾਵੇ। ਇਹਨਾਂ ਨੇ ਨੌ ਸੌ ਅਠੱਤਰ ਐਫ ਈ ਟੂ ਵੀਲ ਤੇ ਫੋਰ ਵੀਲ, ਇਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ Sawraj ਨੇ ਆਪਣਾ ਪਹਿਲਾ ਫੋਰ ਵੀਲ tractor ਲਾਂਚ ਕਰਤਾ ਸੀਗਾ ਨੌ ਸੌ ਅਠੱਤਰ, ਤੇ ਉਸ ਤੋਂ ਬਾਅਦ ਨੌ ਸੌ ਅਠੱਤਰ ਲਾਂਚ ਕਰਨ ਤੋਂ ਬਾਅਦ ਇਹ ਕੰਪਨੀ ਬੰਦ ਹੋ ਗਈ, ਇੱਕ ਹਿਸਾਬ ਦਾ ਬੰਦ ਹੋ ਗਈ। ਵੈਸੇ ਚੱਲ ਰਹੀ ਸੀ, ਬੰਦ ਇਸ ਕਰਕੇ ਕਹਿ ਸਕਦੇ ਹਾਂ ਆਪਾਂ ਕਿਉਂਕਿ ਦੋ ਹਜ਼ਾਰ ਚਾਰ ਤੋਂ ਬਾਅਦ ਫਾਈਨੈਂਸ਼ੀਅਲ ਫਾਈਨੈਂਸ਼ੀਅਲ ਪ੍ਰੋਬਲਮਸ ਆਉਣ ਲੱਗੀਆਂ, ਮੈਨੇਜਮੈਂਟ ਬਹੁਤ ਹੀ ਬੇਕਾਰ ਹੋ ਗਈ ਸੀ Sawraj ਦੀ, ਕਿਉਂਕਿ ਇਹ ਸਰਕਾਰ ਦੇ ਅੰਡਰ ਆਉਂਦੀ ਸੀ ਟੀਮ। ਕਿਸੇ ਆਪਦੇ ਨਿੱਜੀ ਬੰਦਾ ਹੋਵੇ ਤਾਂ ਉਹ ਪੂਰਾ ਨਿੱਜੀ ਜ਼ੋਰ ਲਾਉਂਦਾ। ਮੇਰੇ ਕੋਲ ਇਹ ਕੰਪਨੀ ਹੁੰਦੀ ਤਾਂ ਮੈਂ ਪੂਰਾ ਜ਼ੋਰ ਲਾਉਂਦਾ, ਚੱਲੇ ਚੱਲੇ। ਕੋਈ ਆਮ ਬੰਦਾ ਸਰਕਾਰ ਦੇ ਅੰਡਰ ਆਉਂਦੀ ਸੀ ਕੰਪਨੀ ਨੂੰ, ਤਾਂ ਕੋਈ ਕਿਸੇ ਨੂੰ ਜ਼ਿਆਦਾ ਫਾਇਦਾ ਨਹੀਂ ਹੋ ਰਿਹਾ ਸੀ। ਸਰਕਾਰਾਂ ਬਦਲ ਰਹੀਆਂ ਸੀਗੀਆਂ, ਇਹ 'ਤੇ ਕੋਈ ਫੋਕਸ ਨਹੀਂ ਹੋ ਰਿਹਾ ਸੀਗਾ। ਤਾਂ ਇਸ ਕਰਕੇ ਦੋ ਹਜ਼ਾਰ ਸੱਤ ਦੇ ਵਿੱਚ ਭਾ ਦੁਨੀਆ ਦੀ ਸਭ ਤੋਂ ਲੀਡ ਕਰਨ ਵਾਲੀ ਕੰਪਨੀ mahindra ਟਰੈਕਟਰਸ ਨੇ ਇਹਨੂੰ ਆਪਦੇ ਅੰਡਰ ਲੈ ਲਿਆ। ਤਾਂ ਉਹਨਾਂ ਨੇ ਬਹੁਤ ਸਾਰੇ ਇਹ 'ਚ ਚੇਂਜ ਕੀਤੇ, ਬਹੁਤ ਸਾਰੇ ਨਵੇਂ ਮਾਡਲ ਕੀਤੇ। ਇਹਨਾਂ ਨੇ ਆਉਣ ਸਾਰ ਹੀ ਪਹਿਲਾਂ ਦੋ ਮਾਡਲ ਲਾਂਚ ਕਰਤੇ ਸੀਗੇ Sawraj ਦੇ, ਸੱਤ ਸੌ ਚੌਵੀ ਔਰਚਰਡ, ਜਿਹੜੇ ਕਿ ਇੱਕ ਛੋਟੇ ਪੈਮਾਨੇ ਦੇ ਮਾਡਲ ਨੇ, ਤੁਸੀਂ ਦੇਖਿਆ ਹੋਊਗਾ ਨਾ ਬਾਗਾਂ ਬਾਗਾਂ ਵਾਲੇ tractor, ਤੇ ਨੌ ਸੌ ਅਠੱਤਰ ਐਫ ਈ ਇਹ ਲਾਂਚ ਕਰਤੇ ਸੀ ਦੋ ਹਜ਼ਾਰ ਸੱਤ ਦੇ ਵਿੱਚ। ਆਉਂਦੀ ਇਹਨਾਂ ਨੇ ਬਹੁਤ ਵੱਡਾ ਧਮਾਕਾ ਕਰਤਾ ਸੀਗਾ ਤੇ ਉੱਥੋਂ ਇਹਨਾਂ ਦਾ ਫੇਰ ਕੰਮ ਸ਼ੁਰੂ ਹੋ ਗਿਆ। ਇਹਨਾਂ ਦਾ ਤੁਸੀਂ ਲੈ ਲਓ ਗ੍ਰਾਫ ਉੱਤੇ ਨੂੰ ਜਾਣ ਲੱਗ ਗਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਐਕਸ ਐਮ ਸੀਰੀਜ਼ ਸ਼ੁਰੂ ਕਰਤੀ ਸੀਗੀ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਐਫ ਈ ਦਾ ਮਤਲਬ ਦੱਸਦਾ। Sawraj ਦੇ ਵਿੱਚ ਐਫ ਈ ਦਾ ਮਤਲਬ ਹੈਗਾ ਫਾਰਮ ਟਰੈਕ ਐਗਜ਼ੀਕਿਊਟਿਵ। ਇਹ ਫਾਰਮ ਟਰੈਕ tractor ਦੀ ਗੱਲ ਨਹੀਂ ਹੋ ਰਹੀ, ਫਾਰਮ ਟਰੈਕ ਐਗਜ਼ੀਕਿਊਟਿਵ ਇਹਨਾਂ ਦੀ ਸੀਰੀਜ਼ ਆ ਐਫ ਈ, ਜਿਹੜੀ ਕਿ ਲਗਭਗ ਕਿਸੇ ਨੂੰ ਨਹੀਂ ਪਤਾ ਗਾ। ਤੇ ਉਸ ਤੋਂ ਬਾਅਦ ਐਕਸ ਐਮ ਸੀਰੀਜ਼ ਇਹਨਾਂ ਨੇ ਲਾਂਚ ਕੀਤੀ ਸੀ ਦੋ ਹਜ਼ਾਰ ਅੱਠ ਦੇ ਵਿੱਚ। ਅਗਲੇ ਸਾਲ ਹੀ mahindra ਨੇ ਸੱਤ ਸੌ ਪੈਂਤੀ ਐਕਸ ਐਮ ਦੋ ਹਜ਼ਾਰ ਅੱਠ ਦੇ ਵਿੱਚ ਲਾਂਚ ਕਰਤਾ ਸੀ, ਅੱਠ ਸੌ ਤਰਤਾਲੀ ਦੋ ਹਜ਼ਾਰ ਨੌ ਦੇ ਵਿੱਚ ਲਾਂਚ ਕਰਤਾ ਤੇ ਫਿਰ ਅੱਠ ਸੌ ਪਚਵੰਜਾ ਐਕਸ ਐਮ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਨੇ ਲਾਂਚ ਕਰਤਾ ਸੀਗਾ। ਉਸ ਤੋਂ ਬਾਅਦ ਇੱਕ ਅੱਠ ਸੌ ਇਕਤਾਲੀ ਐਕਸ ਐਮ, ਅੱਠ ਸੌ ਪੱਚੀ ਐਕਸ ਐਮ ਤੇ ਸੱਤ ਸੌ ਚੁਤਾਲੀ ਇਹਨਾਂ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਲਾਂਚ ਕਰ ਦਿੱਤੇ ਸੀਗੇ, ਤੇ ਜਿਨ੍ਹਾਂ ਦਾ ਠੀਕ ਠਾਕ ਰਿਸਪੌਂਸ ਰਿਹਾ ਐਕਸ ਐਮ ਸੀਰੀਜ਼ ਦਾ। ਥੋੜ੍ਹੇ ਜਿਹੇ ਇਹਨਾਂ 'ਚ ਇੰਪਰੂਵਮੈਂਟ ਸੀਗੀ, ਇਹਨਾਂ ਦੀ ਗੇਅਰਾਂ ਦੀ ਸਪੀਡ ਦਾ ਫਰਕ ਸੀ, ਸਾਈਡ ਗੇਅਰ ਆਉਣ ਲੱਗ ਗਏ ਸੀਗੇ ਜਿਹੜੇ ਐਕਸ ਐਮ ਸੀਰੀਜ਼ ਸੀ। ਲਗਭਗ ਐਫ ਈ ਸੀਰੀਜ਼ ਤੋਂ ਬਹੁਤ ਟਾਈਮ ਪਹਿਲੀ ਇਹਨਾਂ ਦਾ ਐਕਸ ਐਮ ਸੀਰੀਜ਼ 'ਚ ਆਉਣ ਲੱਗ ਗਏ ਸੀਗੇ। ਐਕਸ ਐਮ ਸੀਰੀਜ਼ 'ਚ ਫਰਕ ਇਹ ਸੀ, ਇਹਨਾਂ ਦੇ ਬ੍ਰੇਕ ਬ੍ਰੇਕ ਵਧੀਆ ਹੁੰਦੇ ਸੀਗੇ ਥੋੜ੍ਹੇ ਜਿਹੇ ਦੂਜਿਆਂ ਨਾਲੋਂ, ਤੇ ਥੋੜ੍ਹੀ ਬਹੁਤ ਇੰਪਰੂਵਮੈਂਟਸ ਜ਼ਰੂਰ ਸੀ, ਪਰ ਇਹ tractor ਚੱਲੇ ਨਹੀਂ ਕਿਉਂਕਿ ਐਫ ਈ ਸੀਰੀਜ਼ ਨੇ ਇਹਦਾ ਨਾਂ ਪੂਰਾ ਬਣਾ ਲਿਆ ਸੀਗਾ।
ਤੇ ਮੈਂ ਤੁਹਾਨੂੰ ਦੱਸਿਆ ਵੀ ਨਾ ਇਹ tractor ਕਿਉਂ ਵਿਕੀ ਸੀ, ਕਿਉਂਕਿ ਇਹ 'ਚ ਨਾ ਫਾਈਨੈਂਸ਼ੀਅਲ ਕ੍ਰਾਈਸਿਸ ਬਹੁਤ ਆਉਂਦੀਆਂ ਹੁੰਦੀਆਂ ਕੰਪਨੀ 'ਚ, ਕਿਸੇ 'ਚ ਘੱਟ ਆਉਂਦੀਆਂ, ਕਿਸੇ 'ਚ ਵੱਧ ਆਉਂਦੀਆਂ ਨੇ, ਕਿਉਂਕਿ ਸਰਕਾਰੀ ਹੋਣ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਇੰਨਾ ਨਹੀਂ ਕਰ ਸਕੀ ਫਾਰਮ Sawraj tractor ਸਰਕਾਰੀ, ਕਿਉਂਕਿ ਯਾਰ ਇੱਕ ਨੋਰਮਲ ਜਿਹੀ ਗੱਲ ਆ ਗਈ, ਸਰਕਾਰੀ ਸੰਸਥਾ ਬਹੁਤ ਘੱਟ ਟਾਈਮ ਚੱਲਦੀ ਹੁੰਦੀ ਹੈ। ਸਰਕਾਰਾਂ ਇੰਨੀਆਂ ਬਦਲੀ ਗਈਆਂ, ਉੱਨੀ ਸੌ ਚੁਹੱਤਰ ਤੋਂ ਲਾ ਲਓ ਤੁਸੀਂ ਪੱਚੀ ਤੇ ਤੀਹ ਤੀਹ ਪੈਂਤੀ ਸਾਲ Sawraj tractor ਸਰਕਾਰ ਦੇ ਅੰਡਰ ਰਹੀ ਹੈਗੀ। ਉਸ ਤੋਂ ਬਾਅਦ ਇਹ mahindra ਨੂੰ ਸੋਲਡ ਹੋ ਗਈ ਸੀਗੀ। ਤੇ ਮੈਂ ਤੁਹਾਨੂੰ ਦੱਸਿਆ ਵੀ ਇਹ ਨਾ ਪੀ ਟੀ ਐਲ ਕੰਪਨੀ ਸੀਗੀ, ਪੰਜਾਬ tractor ਲਿਮਟਿਡ, ਮੋਹਾਲੀ ਦੇ ਵਿੱਚ ਤਾਂ ਹੀ ਇਹਨਾਂ ਦਾ ਪਲਾਂਟ ਹੈਗਾ, ਕਿਉਂਕਿ ਫਿਰ ਜਿੱਥੋਂ ਦੀ ਹੋਣੀ ਸੀ ਕੰਪਨੀ ਉੱਥੋਂ ਦੀ ਰਹਿਣੀ ਸੀਗੀ। ਤੇ ਲਗਭਗ ਅੱਜ ਬਹੁਤ ਨਾਮ ਬਣਾ ਚੁੱਕੀ ਆ। ਕਿਰਲੋਸਕਰ ਦਾ ਇੰਜਨ ਵੀ ਮੈਂ ਤੁਹਾਨੂੰ ਦੱਸਿਆ ਨਾ, ਵਿਕੇ ਦਾ ਵੀ ਦੱਸਤਾ, ਤੇ ਲਗਭਗ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੱਸਤੀ ਤੇ ਕੱਲਾ ਕੱਲਾ ਮਾਡਲ ਦੱਸਤਾ, ਸਾਰੀ ਕੁੰਡਲੀ ਆਪਾਂ ਤੁਹਾਡੇ ਮੂਹਰੇ ਖੋਲ੍ਹ ਕੇ ਰੱਖਤੀ Sawraj tractor ਦੀ। ਤੇ ਤੁਸੀਂ ਦੱਸਿਓ ਵੀਡੀਓ ਕਿਵੇਂ ਲੱਗੀ, ਆਪਾਂ ਕਿਸੇ ਹੋਰ tractor ਤੇ ਬਣਾਈਏ, ਕਿਸੇ ਹੋਰ ਕੰਪਨੀ ਤੇ ਬਣਾਈਏ, ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਧੰਨਵਾਦ ਸਾਰੇ ਵੀਰਾਂ ਦਾ।